ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਆਰਜੇ ਰਾਜਵੀਰ ਕਾਲੇਕੇ। ਪੰਜਾਬੀ ਕਹਾਣੀ ਬਟੂਆ ਜੋ ਕਿ ਮੈਨੂੰ ਸੋਸ਼ਲ ਐਪਸ ਦੇ ਦੁਆਰਾ ਮਿਲੀ ਹੈ। ਇਸ ਕਹਾਣੀ ਦੇ ਲੇਖਕ ਬਾਰੇ ਤਾਂ ਕੋਈ ਜਾਣਕਾਰੀ ਨਹੀਂ, ਪਰ ਇਹ ਕਹਾਣੀ ਬਹੁਤ ਸਿੱਖਿਆਦਾਇਕ ਹੈ। ਇਸ ਕਰਕੇ ਮੈਂ ਸੋਚਿਆ ਕਿਉਂ ਨਾ ਇਸ ਨੂੰ ਤੁਹਾਡੇ ਨਾਲ ਜੋ ਆਪਣੀ ਆਵਾਜ਼ ਦੇ ਵਿੱਚ ਸਾਂਝਾ ਕੀਤਾ ਜਾਵੇ। ਕਹਾਣੀ ਇਉਂ ਸ਼ੁਰੂ ਹੁੰਦੀ ਹੈ। ਸਵਾਰੀਆਂ ਨਾਲ ਭਰੀ ਬੱਸ ਅੱਡੇ ਤੇ ਆ ਕੇ ਰੁਕੀ ਹੀ ਸੀ ਕਿ ਕੰਡਕਟਰ ਦੀ ਨਜ਼ਰ ਭੁੰਜੇ ਡਿੱਗੇ ਬਟੂਏ ਤੇ ਜਾ ਪਈ। ਬਟੂਏ ਵਿੱਚੋਂ ਥੋੜੇ ਜਿਹੇ ਪੈਸੇ ਤੇ ਇੱਕ ਬਾਬੇ ਨਾਨਕ ਦੀ ਫੋਟੋ ਤੋਂ ਇਲਾਵਾ ਕੁਝ ਨਾ ਨਿਕਲਿਆ। ਕੰਡਕਟਰ ਨੇ ਉੱਚੀ ਸਾਰੀ ਹੌਕਾ ਦੇ ਕੇ ਕਿਹਾ, ਬਈ ਗਵਾਚਾ ਬਟੂਆ ਲੱਭਾ ਏ, ਨਿਸ਼ਾਨੀ ਦੱਸ ਕੇ ਲੈ ਜਾਵੋ। ਇੰਨੀ ਦੇਰ ਨੂੰ ਡੰਡੇ ਦੇ ਸਹਾਰੇ ਤੁਰਦਾ ਬਜ਼ੁਰਗ ਅਗਾਂਹ ਆਇਆ ਤੇ ਕਹਿੰਦਾ ਕਿ ਪੁੱਤ, ਇਹ ਮੇਰਾ ਗਵਾਚਿਆ ਹੋਇਆ ਬਟੂਆ ਹੈ ਤੇ ਇਸ ਦੀ ਨਿਸ਼ਾਨੀ ਇਹ ਹੈ ਕਿ ਇਸ ਵਿੱਚ ਬਾਬੇ ਨਾਨਕ ਦੀ ਫੋਟੋ ਲੱਗੀ ਹੈ। ਕੰਡਕਟਰ ਕਹਿੰਦਾ, ਬਾਪੂ ਸਾਬਤ ਕਰਨਾ ਪਊ ਕਿ ਇਹ ਬਟੂਆ ਤੇਰਾ ਹੀ ਹੈ। ਬਾਬੇ ਨਾਨਕ ਦੀ ਫੋਟੋ ਤੇ ਹਰੇਕ ਦੇ ਬਟੂਏ ਚੋਂ ਮਿਲ ਜੂ। ਨਾਲੇ ਇਹ ਦੱਸ ਕਿ ਬਟੂਏ ਵਿੱਚ ਤੂੰ ਆਪਦੀ ਫੋਟੋ ਕਿਉਂ ਨਹੀਂ ਲਾਈ? ਬਜ਼ੁਰਗ ਲੰਮਾ ਜਿਹਾ ਸਾਹ ਲੈ ਕੇ ਕਹਿੰਦਾ, ਪੁੱਤ ਗੱਲ ਥੋੜੀ ਲੰਬੀ ਹੈ ਤੇ ਧਿਆਨ ਨਾਲ ਸੁਣੀ। ਇਹ ਬਟੂਆ ਨਿੱਕੇ ਹੁੰਦਿਆਂ ਮੈਨੂੰ ਮੇਰੇ ਬਾਪੂ ਨੇ ਲੈ ਕੇ ਦਿੱਤਾ ਸੀ। ਨਾਲੇ ਰੋਜ਼-ਰੋਜ਼ ਪੈਸੇ ਦਿੰਦਾ ਸੀ ਖਰਚਣ ਨੂੰ। ਬੜੇ ਚੰਗੇ ਲੱਗਦੇ ਸੀ। ਇੱਕ ਦਿਨ ਇਸ ਬਟੂਏ ਵਿੱਚ ਉਹਨਾਂ ਦੀ ਫੋਟੋ ਲਾ ਲਈ। ਫੇਰ ਜਵਾਨ ਹੋਇਆ, ਖੁੱਲੀ ਖੁਰਾਕ, ਗੱਲਾਂ ਦਾ ਲਾਲ ਸੂਆ ਰੰਗ, ਫੜਕਦੇ ਡੌਲੇ, ਜਵਾਨੀ ਵਾਲਾ ਜ਼ੋਰ ਤੇ ਘੰਟਿਆਂ ਬੱਧੀ ਸ਼ੀਸ਼ੇ ਅੱਗੇ ਖਲੋਤਾ ਆਪਣੇ ਆਪ ਨੂੰ ਦੇਖਦਾ ਰਹਿੰਦਾ ਸੀ। ਭੁਲੇਖਾ ਪੈ ਗਿਆ ਸੀ ਕਿ ਸ਼ਾਇਦ ਦੁਨੀਆ ਦਾ ਸਭ ਤੋਂ ਖੂਬਸੂਰਤ ਤੇ ਤਾਕਤਵਰ ਇਨਸਾਨ ਮੈਂ ਹੀ ਹਾਂ। ਜਵਾਨੀ ਦੇ ਲੋਰ ਵਿੱਚ ਇੱਕ ਦਿਨ ਬਟੂਏ ਚੋਂ ਮਾਪਿਆਂ ਦੀ ਫੋਟੋ ਕੱਢੀ ਤੇ ਆਪਣੇ ਆਪ ਦੀ ਲਾ ਲਈ। ਫਿਰ ਵਿਆਹ ਹੋ ਗਿਆ। ਸੋਹਣੀ ਵਹੁਟੀ ਦੇਖ ਸਰੂਰ ਜਿਹਾ ਚੜ ਗਿਆ। ਆਪਣੀ ਫੋਟੋ ਕੱਢੀ ਤੇ ਉਸ ਦੀ ਲਾ ਲਈ। ਫਿਰ ਸੋਹਣੇ ਪੁੱਤ ਨੇ ਘਰ ਜਨਮ ਲਿਆ। ਗਿੱਠ ਗਿੱਠ ਭੋਏਂ ਤੋਂ ਉੱਚਾ ਹੋ ਹੋ ਤੁਰਨ ਲੱਗਾ। ਜਵਾਨ ਹੁੰਦਾ ਪੁੱਤ ਦੇਖ ਕੇ ਇੱਕ ਦਿਨ ਬਟੂਏ ਚੋਂ ਵਹੁਟੀ ਦੀ ਫੋਟੋ ਕੱਢ ਕੇ ਪੁੱਤ ਦੀ ਲਾ ਲਈ।
ਫੇਰ ਸਮੇਂ ਦਾ ਚੱਕਰ ਚੱਲਿਆ। ਜਵਾਨੀ ਵਾਲਾ ਜ਼ੋਰ ਜਾਂਦਾ ਰਿਹਾ। ਮਾਂ ਪਿਓ ਵੀ ਤੁਰ ਗਏ ਦੁਨੀਆ ਤੋਂ। ਵਹੁਟੀ ਵੀ ਸਦਾ ਵਾਸਤੇ ਸਤਿ ਸ੍ਰੀ ਅਕਾਲ ਬੁਲਾ ਗਈ ਇੱਕ ਦਿਨ। ਫੇਰ ਇੱਕ ਦਿਨ ਜਿਹੜੇ ਪੁੱਤ ਤੇ ਇੰਨਾ ਮਾਣ ਸੀ, ਉਹ ਵੀ ਮੈਨੂੰ ਕੱਲਾ ਛੱਡ ਕੇ ਟੱਬਰ ਲੈ ਕੇ ਦੂਸਰੇ ਸ਼ਹਿਰ ਚਲਾ ਗਿਆ ਤੇ ਜਾਂਦਿਆਂ ਕਹਿ ਗਿਆ, ਮਗਰੇ ਨਾ ਆਵੀਂ, ਘਰੇ ਕਲੇਸ਼ ਪੈਂਦਾ ਏ। ਫੇਰ ਇੱਕ ਦਿਨ ਸਾਰਾ ਕੁਝ ਗੁਆ ਮੱਸਿਆ ਦੇ ਮੇਲੇ ਵਿੱਚ ਕਮਲਿਆਂ ਵਾਂਗ ਕੱਲੇ ਤੁਰੇ ਫਿਰਦੇ ਨੂੰ ਬਾਬੇ ਨਾਨਕ ਦੀ ਫੋਟੋ ਦਿਸ ਪਈ। ਉਸੇ ਵੇਲੇ ਮੁੱਲ ਲੈ ਕੇ ਬਟੂਏ ਵਿੱਚ ਲਾ ਲਈ। ਬਸ ਉਸ ਦਿਨ ਤੋਂ ਬਾਅਦ ਮੈਂ ਤੇ ਮੇਰਾ ਬਾਬਾ ਨਾਨਕ, ਜ਼ਿੰਦਗੀ ਦੀ ਗੱਡੀ ਤੁਰੀ ਜਾਂਦੀ ਇਸੇ ਤਰ੍ਹਾਂ। ਕਈ ਵਾਰੀ ਗੱਲਾਂ ਕਰ ਲਈਦੀਆਂ, ਦੁੱਖ ਸੁੱਖ ਕਰ ਲਈਦੇ ਬਾਬੇ ਨਾਨਕ ਨਾਲ। ਬੁੱਤ ਬਣੇ ਕੰਡਕਟਰ ਨੇ ਬਾਪੂ ਨੂੰ ਬਟੂਆ ਮੋੜ ਦਿੱਤਾ ਤੇ ਬਾਪੂ ਆਪਣੇ ਰਾਹ ਪੈ ਗਿਆ। ਥੋੜੀ ਦੇਰ ਬਾਅਦ ਅੱਖਾਂ ਪੂੰਝਦਾ ਕੰਡਕਟਰ ਅੱਡੇ ਤੇ ਹੀ ਫੋਟੋਆਂ ਵਾਲੀ ਕੈਲੰਡਰਾਂ ਵਾਲੀ ਦੁਕਾਨ ਤੇ ਖਲੋਤਾ ਦੁਕਾਨਦਾਰ ਨੂੰ ਕਹਿ ਰਿਹਾ ਸੀ, ਭਾਈ ਸਾਹਿਬ, ਇੱਕ ਬਾਬੇ ਨਾਨਕ ਦੀ ਫੋਟੋ ਦੇਣਾ, ਬਟੂਏ ਵਿੱਚ ਲਾਉਣੀ ਹੈ। ਦੋਸਤੋ, ਕਹਾਣੀ ਸਮਝ ਆਵੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਦੋਸਤੋ।